ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ ਪਿੰਡ ਧਰਮਗੜ੍ਹ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਅੱਜ ਦੀ ਵੀਡੀਓ ਆਪਾਂ ਆਪਣੇ ਪਿੰਡਾਂ ਦੇ ਬਿਲਕੁਲ ਨੇੜਿਓਂ ਕਵਰ ਕਰਨ ਲੱਗੇ ਆ। ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਸੱਜਣ ਨੇ, ਪਸ਼ੂ ਕਾਫੀ ਗਿਣਤੀ ਚ ਪਾਲਦੇ ਨੇ, ਉਹਨਾਂ ਚੋਂ ਦੋ ਅੱਜ ਬਾਈ ਕਹਿੰਦਾ ਆਪਾਂ ਸੇਲ ਕਰਨੇ ਆ। ਇੱਕ ਤਾਂ ਆਹ ਝੋਟੀ ਹੈ, ਹੋਊਗੀ ਦੰਦਾਂ 'ਚ, ਚੈੱਕ ਨਹੀਂ ਬਾਈ ਨੇ ਕਰੀ, ਛੇ ਮਹੀਨਿਆਂ ਤੋਂ ਪਲੱਸ ਗੱਭਣ ਆ, ਪਹਿਲਾਂ ਦਾ ਰਿਕਾਰਡ ਵੀ ਚੰਗਾ ਤੇ ਨਾਲ ਵੀ ਕੱਟੀ ਆ। ਤੇ ਇੱਕ ਦਿਖਾਵਾਂਗੇ ਆਹ ਕੱਟਾ, ਇਹ ਦੋ ਦੰਦ ਬਾਈ ਕਹਿੰਦਾ ਇਹਨੇ ਹਲੇ ਸਿੱਟੇ ਨੇ। ਕੁਆਲਿਟੀ ਤੁਹਾਡੇ ਸਾਹਮਣੇ ਆ, ਬੰਦ ਸਿੰਗ ਚ ਆ ਗਿਆ, ਕੱਦ ਵਿੱਡ ਵੀ ਚੰਗਾ। ਇਹ ਜਿਹੜੀ ਝੋਟੀ ਆ ਬਾਈ ਕਹਿੰਦਾ ਇਸੇ ਸਾਲ ਤੋਂ ਗੱਭਣ ਆ। ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਰੇਟ ਆ ਜਿਹੜਾ, ਰੇਟ ਦੋਵੇਂ ਪਸ਼ੂਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹਾਂਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਕੁਲਵੀਰ ਹੈ, ਪਿੰਡ ਧਰਮਗੜ੍ਹ, ਤਹਿਸੀਲ ਸੁਨਾਮ, ਡਿਸਟ੍ਰਿਕਟ ਸੰਗਰੂਰ ਬਾਈ।
ਨਾਮ ਜ਼ਿਲ੍ਹਾ ਸੰਗਰੂਰ।
ਹਾਂਜੀ ਬਾਈ।
ਕਿੰਨੇ ਕੁ ਪਸ਼ੂ ਰੱਖਦੇ ਆਪਾਂ?
ਆਪਾਂ ਘਰ ਦੇ ਰੱਖਦੇ ਹਾਂ ਬਾਈ ਸੱਤ ਤੋਂ ਅੱਠ ਦਸ ਪਸ਼ੂ ਘਰ ਕਰਦੇ।
ਅੱਠ ਦਸ ਪਸ਼ੂ, ਠੀਕ ਹੈ ਗੱਲ।
ਹਾਂ ਹਾਂ ਜੀ।
ਦੁੱਧ ਵੇਚਣ ਦਾ ਕੰਮ ਆਪਣਾ ਪਸ਼ੂਆਂ ਦਾ ਕਿਵੇਂ ਬਚਦਾ ਕੁਛ ਫਿਰ ਦੁੱਧ ਚੋਂ?
ਨਾ ਹਾਂ, ਵੇਚਣ ਦਾ ਆਪਦੇ ਘਰ ਦਾ ਘਰ ਬਚਦਾ ਬਾਈ, ਤਾਂ ਹੀ ਰੱਖਦੇ ਹਾਂ।
ਹੈ ਕਈ ਭਰਾ ਕਹਿੰਦੇ ਨੇ ਮਾਂ ਵੀ ਦੁੱਧ ਚੋਂ ਕੁਛ ਬਚਦਾ ਨਹੀਂ, ਪਸ਼ੂ ਵੇਚ ਦਿੰਦੇ ਆ ਸਾਰੇ।
ਹਾਂ ਨਾ, ਨਹੀਂ ਬਚਦਾ ਬਾਈ, ਬਹੁਤ ਬਚਦਾ।
ਠੀਕ ਹੈ ਗੱਲ। ਹਾਂ, ਬਚਤ ਚੰਗੀ ਆ।
ਹੂੰ
ਤੇ ਬਾਕੀ ਜਿਹੜੇ ਸੱਜਣ ਨੇ ਯਾਰ ਲਗਾਓ ਰੱਖਣਾ ਇਹ ਚੀਜ਼ਾਂ ਨਾਲ, ਜਾਂ ਜਿਹੜਾ ਮਿਹਨਤ ਕਰਦਾ ਬਚਤ ਉਹਨੂੰ ਆ। ਹੁਣ ਜਿਹੜਾ ਬੰਦਾ ਕਹੂਗਾ ਸਾਰਾ ਕੁਝ ਲੇਬਰ ਤੇ ਕਰਾ ਲਾਂਗੇ ਬਾਈ, ਉਹਨੂੰ ਬਚਤ ਨਹੀਂ ਹੈਗੀ, ਹੈ ਨਾ?
ਨਾ ਨਾ, ਆਪ ਕਰਦੇ ਆ ਬਾਈ, ਵੱਡਾ ਭਾਈ ਕਰਦਾ ਜਾਂ ਆਪ ਕਰਦੇ ਆ, ਸਾਰੇ ਪਰਿਵਾਰ ਰਲ ਕੇ ਕਰਦੇ ਆ।
ਠੀਕ ਹੈ ਗੱਲ। ਹਾਂ, ਮਤਲਬ ਸਾਰਾ ਪਰਿਵਾਰ ਦੀ ਮਿਹਨਤ ਨਾਲ ਚੱਲਦਾ ਕੰਮ।
ਹਾਂ ਹਾਂ ਬਾਈ।
ਸ਼ੁਰੂ ਆ ਕੱਟੀ ਤੋਂ ਕਰ ਲਈਏ, ਤੋਰੇਗਾ ਖੁੱਲ ਕੇ, ਤੋਰ ਦੇ ਇਹਨੂੰ ਖੋਲ ਕੇ।
ਹਾਂ ਬਾਈ, ਉਹ ਜ਼ਰੂਰ ਬਾਈ।
ਅੱਗੇ ਰੀ ਪਿਛਾਂਹ ਹੋ ਕੇ ਦਿਖਾ ਦੀ, ਕਿਉਂਕਿ ਘਰੇਲੂ ਜਾਨਵਰ ਆ, ਕਈ ਵਾਰੀ ਡਰ ਜਾਂਦਾ। ਸੂਆ ਪਹਿਲਾ ਤੇ ਹੁਣ ਗੱਭਣ ਕਿੰਨੇ ਟਾਈਮ ਦੀ ਆ ਬਾਈ?
ਇਹ ਛੇ ਮਹੀਨੇ ਦੀ ਗੱਭਣ ਹੈ ਬਾਈ, ਪੂਰੀ ਚੈੱਕ ਪਾਸ ਆ। ਸਾਣ ਛੱਡਿਆ ਸੀ ਆਪਾਂ ਪਹਿਲੀ ਵਾਰੀ, ਇਸੇ ਦੀ ਛੱਡਿਆ ਸੀ।
ਕਿੰਨੇ ਕੁ ਦਿਨ ਉੱਤੇ ਆ ਛੇ ਮਹੀਨਿਆਂ ਤੋਂ?
ਇਹ ਤੋਂ ਅੱਠ ਦਿਨ ਉੱਤੇ ਲਾਂਗੇ ਬਾਈ।
ਆ ਛੇ ਮਹੀਨੇ ਅੱਠ ਦਿਨ ਦੀ ਗੱਭਣ ਆ। ਬਾਕੀ ਬਿਊਟੀ ਵਾਲੇ ਪੱਖ ਤੋਂ ਵੀ ਜੇ ਗੱਲ ਕਰ ਲਈਏ ਨਾ ਸੱਜਣੋ, ਝੋਟੀ ਲਾਜਵਾਬ ਆ, ਕੱਟੀ ਆਪਾਂ ਕਹਿ ਸਕਦੇ ਆ ਲਾਜਵਾਬ ਆ ਬਿਊਟੀ ਵਾਲੇ ਪੱਖ ਤੋਂ।
ਹਾਂਜੀ।
ਸਿੰਗ ਵੀ ਬੰਦ ਆ, ਕੱਦ ਵਿੱਡ ਵੀ ਚੰਗਾ, ਬੇਲ ਵੀ ਬਹੁਤ ਹੈ। ਕਹਿਣ ਦਾ ਭਾਵ ਮੇਰਾ ਉੱਚੀ ਵੀ ਬਹੁਤ ਹੈ ਤੇ ਲੰਬੀ ਵੀ ਬਹੁਤ ਆ ਕੱਟੀ। ਸ਼ਕੀਨੀ ਵਾਲੇ ਪੱਖ ਤੋਂ ਵੀ ਫੁੱਲ ਸ਼ਕੀਨ ਆ। ਤੇ ਤਾਜੀ ਦਾ ਦੁੱਧ ਬਾਈ ਕਿੰਨਾ ਕੁ ਚੋਇਆ ਆਪਾਂ ਇਹਦਾ?
ਇਹਦਾ ਆਪਾਂ ਬਾਈ ਤੇਰਾਂ ਲੀਟਰ ਚੋਇਆ ਹੈਗਾ।
ਆ ਬੰਦ ਤੇਰਾਂ ਲੀਟਰ ਤਾਜੀ ਦਾ ਚੋਇਆ ਪਹਿਲਣ ਦਾ।
ਹਾਂ ਬਾਈ,
ਇਸ ਵਾਰੀ ਐ ਮੰਨ ਲਓ ਵੀ ਜਦੋਂ ਦੂਜੇ ਸੂਏ ਸੂਗੀ ਦੋ ਤੋਂ ਤਿੰਨ ਲੀਟਰ ਅੱਪ ਕਰ ਜੂਗੀ। ਜੇ ਚੌਦਾਂ ਬਾਈ ਕਹਿੰਦਾ ਆਪਣਾ ਤੇਰਾਂ ਚੋਇਆ ਤਾਂ ਵੀ ਸੋਲਾਂ ਕਿਲੋ ਦੇ ਏੜ ਗੇੜੇ ਝੋਟੀ ਨੂੰ ਦੁੱਧ ਦੂਜੇ ਸੂਏ ਪਾਉਣਾ ਚਾਹੀਦਾ।
ਘਰ ਦੀ ਘਰ ਦੀ ਝੋਟੀ ਆ ਬਾਈ, ਠੰਡੀ ਹੈ, ਮੰਮੀ ਚੋਂਦੀ ਹੈ, ਰਿੰਗ ਕੇ ਮਿਲਦੀ ਹੈ, ਦੋਨੇ ਟਾਈਮ ਕੱਟੂ ਤੇ ਮਿਲਦੀ ਹੈ, ਹਾਂ ਬਾਈ।
ਕੱਟੀ ਤੇ ਮਿਲਦੀ ਆ। ਆ ਤੇ ਸੁਭਾਅ ਦੀ ਆ ਗਈ ਠੰਡੀ, ਕੱਦ ਵੀ ਚੰਗਾ। ਤੇ ਇੱਥੋਂ ਕਹ ਰਿਵਿਊ ਕਰਕੇ ਇਹਦੀ ਫੇਸ ਕੁਆਲਿਟੀ ਤੇ ਮਾਰਦੀ ਸਿੰਗ ਦਿਖਾ ਦੀ, ਸਿੰਗ ਜਮਾ ਬੰਦ ਰੱਖਦੀ ਆ। ਤੇ ਨਾਲ ਇਹਦੇ ਆ ਗਿਆ ਕੱਟੀ, ਕੱਟੀ ਵੀ ਚੰਗੀ ਬਣੂਗੀ ਕਿਉਂਕਿ ਜਿਹੜਾ ਸੱਜਣ ਇਹਦੇ ਤੇ ਮਿਹਨਤ ਕਰੂਗਾ, ਇਹਨੂੰ ਰੈਡੀ ਕਰੂਗਾ, ਇਹਨੇ ਵੀ ਚੰਗੀ ਤਿਆਰ ਹੋਣਾ ਜਾ ਕੇ। ਇਹਦਾ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਬਾਈ?
ਨਾ ਬਾਈ, ਇਹਦਾ ਨਹੀਂ ਪਤਾ, ਉਹ ਤਾਂ ਸਰਕਾਰੀ ਸੀਕਰਟ ਸਰਕਾਰੀ ਟੀਕਾ ਲਵਾਇਆ ਸੀ।
ਇਹ ਟੀਕੇ ਬਾਰੇ ਨਹੀਂ ਪਤਾ। ਹੁਣ ਦੁੱਧ ਹਾਜ਼ਰ ਕਿੰਨਾ ਹੈ?
ਹਾਜ਼ਰ ਬਾਈ ਪੰਜ ਲੀਟਰ ਐਨ, ਜਦੋਂ ਮਰਜ਼ੀ ਡੱਬਾ ਮਾਰ ਲਿਆ ਅਗਲਾ।
ਛੇ ਮਹੀਨੇ ਅੱਠ ਦਿਨ ਦੀ ਗੱਭਣ ਥੱਲੇ।
ਹਾਂ, ਛੇ ਮਹੀਨੇ ਅੱਠ ਦਿਨਾਂ ਦੀ ਗੱਭਣ, ਚੈੱਕ ਪਾਸ ਆ,
ਉਹੀ ਗੱਲ ਆ ਵੀ ਸੱਤ ਮਹੀਨੇ ਤੱਕ ਦੁੱਧ ਪਿਆਊਗੀ ਇਹ।
ਆਰਾਮ ਨਾਲ ਬਾਈ, ਆਰਾਮ ਨਾਲ।
ਆ ਸੱਤ ਮਹੀਨਿਆਂ ਤੱਕ ਦੁੱਧ ਪਿਆਊ, ਦੁੱਧ ਦੇਊਗੀ ਵੀ ਲੰਬਾ ਟਾਈਮ ਆ।
ਤੇ ਪਾਖੇ 'ਚ ਦੋ ਹੀ ਆ ਗਏ, ਦੁੱਧ ਵਾਲਾ ਵੀ ਆ ਗਿਆ ਤੇ ਨਾਲ ਨਾਲ ਬਿਊਟੀ ਵਾਲਾ ਵੀ ਆ ਗਿਆ, ਸੋਹਣੇਪਨ ਵਾਲਾ ਕਹਿ ਲਈਏ ਆਪਾਂ ਪਿਓਰ ਪੰਜਾਬੀ 'ਚ।
ਹਾਂ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ ਅੱਜ?
ਇਹਦਾ ਬਾਈ ਮੁੱਲ ਤਾਂ ਜਿੰਨਾ ਮਰਜ਼ੀ ਕਰੇ, ਆਪਾਂ ਨੱਬੇ ਹਜ਼ਾਰ ਦੀ ਦੇਣੀ ਹੈ ਝੋਟੀ ਆਪਾਂ ਨੇ।
ਮਾਨਤਾਨ ਹੋ ਜੂ?
ਮਾਨ ਤਾਂ ਤੇਰੇ ਕਰਕੇ ਥੋੜਾ ਮੋਟਾ ਕਰ ਦਾਂਗੇ
ਆ ਨੱਬੇ ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਥੋੜਾ ਬਾਹਲਾ। ਚਵਾਈ ਦੀ ਕਿਵੇਂ ਬਾਈ?
ਬਾਈ। ਬੋਲ ਬਿਲਕੁਲ ਪੋਲੀ ਹੈ ਦੋ ਜਮਾ ਜਮਾ ਹੀ ਨਹੀਂ, ਮੰਮੀ ਰੋਜ਼ ਆਉਂਦੀ ਹੈ ਬਾਈ, ਕੋਈ ਚੱਕਰ ਹੀ ਨਹੀਂ,
ਟਾਈਟ ਤਾਂ ਨਹੀਂ? ਸ਼ਰਲਾ ਛਿੱਟਾ ਕੋਈ? ਤੇ ਬਾਕੀ ਸੁਭਾਅ ਦੀ ਠੰਡੀ ਆ, ਜਿਵੇਂ ਭਰਾ ਕਹਿੰਦੇ ਨੇ ਵੀ ਦੁੱਧ ਵਾਲਾ ਪੀਸ ਹੀ ਆ, ਜਿਵੇਂ ਆਪਾਂ ਪੂਛ ਨੂੰ ਚਾਹੇ ਉਹੀ ਗੱਲ ਆ ਰਾਬੜ ਵਾਂਗੂ ਗਾਂਢੀ ਦੇ ਲਿਓ।
ਜਮਾ ਠੰਡੀ ਹੈ ਬਾਈ, ਇਹੋ ਜਿਹੀ ਕੋਈ ਚੱਕਰ ਨਹੀਂ।
ਹਾਂ, ਸੁਭਾਅ ਦੀ ਥੋੜਾ ਜਿਵੇਂ ਆਪਾਂ ਕਰ ਲਈਏ।
ਥੋੜਾ ਜਿਹਾ ਤੁਹਾਡੇ ਕਰਕੇ ਕਰਦੀ ਹੈ, ਨਹੀਂ ਮੰਮੀ ਚੋਂਦੀ ਹੈ ਬੇਸ਼ੋ ਨਾ, ਵੱਡੀ ਪੀੜ੍ਹੀ ਲੈ ਕੇ ਚੋਂਦੀ ਹੈ ਗੋਡੇ ਦੁਖਣ ਕਰਕੇ, ਵਧੀਆ ਠੰਡੀ ਸ਼ੌਂਕ ਨਾਲ ਚੋਂਦੇ ਨੇ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਜੀ। ਨੱਬੇ ਚ ਮਾਨਤਾਨ ਬਾਈ ਕਹਿੰਦਾ ਇਹਦਾ ਕਰ ਦਾਂਗੇ। ਛੇ ਮਹੀਨੇ ਅੱਠ ਦਿਨ ਦੀ ਗੱਭਣਾ ਤੇ ਨਾਲ ਇਹਦੇ ਆ ਗਈ ਆ ਸੱਜਣੋ ਕੱਟੀ। ਕੱਟੀ ਵੀ ਬਾਈ ਕਹਿੰਦਾ ਨਾਲ ਹੀ ਦੇਵਾਂਗੇ। ਤੇ ਹੁਣ ਮਾਰਦੇ ਕਰੀ ਬੁੱਲ ਤੇ ਕੈਮਰਾ ਹੋਈ, ਪਹਿਲਾਂ ਉਹਦੀ ਫੇਸ ਕੁਆਲਿਟੀ ਦੀ ਮਾਰਦੇ। ਸਿੰਗ ਆ ਗਿਆ ਬੰਦ, ਲੈੜੀ ਹੋ ਜਾਓ ਬੰਨੇ। ਹੁਣ ਬੁੱਲ ਤੋਰ ਕੇ ਦਿਖਾਵਾਂਗੇ ਬਾਰੇ, ਤੋਰ ਬਾਈ ਖੋਲ ਕੇ ਆ ਇਧਰਲੇ ਬੰਨੇ ਹੋ ਕੇ ਦਿਖਾ ਦੀ।
ਬਸ ਪੁੱਤ ਬਸ।
ਹਾਂ, ਥੋੜਾ ਜਿਹਾ ਡਰਦਾ ਜ਼ਰੂਰ ਆ ਜੇ ਗੱਲਬਾਤ ਕਰ ਲਈਏ। ਦੰਦਾਂ 'ਚ ਕਿਵੇਂ ਹੋਗਾ ਬਾਈ ਇਹ?
ਦੰਦਾਂ 'ਚ ਬਾਈ ਦੋ ਦੰਦ ਡਿੱਗ ਹੀ ਨੇ ਜੀ ਨੇ।
ਠੀਕ ਆ ਗੱਲ,
ਅੱਠ ਨਵੰਬਰ ਦਾ ਇਹਦਾ ਜਨਮ ਹੈ ਤੇ ਦੋ ਸਾਲ ਤਿੰਨ ਕੁ ਮਹੀਨੇ ਦੇ ਲਗਭਗ ਹੋਇਆ, ਮੰਨ ਕੇ ਸਤਾਈ ਅਠਾਈ ਮਹੀਨੇ ਦਾ ਹੋ ਗਿਆ।
ਠੀਕ ਆ ਜੀ। ਆ ਦੰਦ ਆ ਦੋ ਦੰਦ, ਕੋਈ ਗੱਲ ਨਹੀਂ, ਲੈ ਚੱਲ ਬਾਈ। ਦੋ ਦੰਦ ਬਾਈ ਕਹਿੰਦੇ ਨੇ ਸਿੱਟੇ ਨੇ ਹਜੇ। ਕੱਦ ਵਿੱਡ ਬੁੱਲ ਬਹੁਤ ਕਰੂਗਾ ਤੇ ਲੰਬਾ ਲੰਬਾ ਵੀ ਫੁੱਲ ਬਣੂਗਾ। ਟੈਸਟੀਕਲ ਵਾਲੇ ਪੱਖ ਤੋਂ ਵੀ ਬਿਲਕੁਲ ਸਾਫ਼ ਆ, ਕਿਉਂਕਿ ਜਿਵੇਂ ਆਪਾਂ ਗੱਲ ਕਰ ਲਈਏ ਕਈ ਵਾਰੀ ਪਸ਼ੂ ਡਰ ਜਾਣਾ, ਉਹਦੇ ਕਰਕੇ ਇਕੱਠੇ ਜੇ ਕਰੀ ਖੜਾ। ਤੇ ਬਾਕੀ ਪਸ਼ੂ ਦੋਨੀ ਬਾਈ ਦੇ ਬਿਊਟੀ ਵਾਲੇ ਪੱਖ ਤੋਂ ਵੀ ਚੰਗੇ ਨੇ ਤੇ ਕੱਦ ਕਾਠ ਵਾਲੇ ਪੱਖ ਤੋਂ ਵੀ ਚੰਗੇ ਨੇ। ਜਿਵੇਂ ਝੋਟੀ ਦਿਖਾਈ ਆ, ਦੁੱਧ ਵਾਲੀ ਝੋਟੀ ਆ।
ਤੇ ਮਾਂ ਦਾ ਮਾਂ ਦਾ ਰਿਕਾਰਡ ਹੀ ਬਹੁਤ ਚੰਗਾ ਬਾਈ, ਆਪਣੇ ਦੋਸਤ ਲਈ ਵੀ ਇਹਦੀ ਆਪ ਇਹ ਲక్ష్ਮੀ ਡੇਅਰੀ ਵਾਲੇ ਦਾਰੇ ਦਾ।
ਠੀਕ ਆ ਗੱਲ। ਆਪ ਆ ਗਿਆ ਲక్ష్ਮੀ ਡੇਅਰੀ ਫਾਰਮ ਦੇ ਦਾਰੇ ਦਾ। ਤੇ ਮਾਂ ਦਾ ਦੁੱਧ ਕਿੰਨਾ ਕਹੀਦਾ ਬਾਈ?
ਹਾਂ, ਮਾਂ ਦਾ ਲਈ ਆਪਾਂ ਬਾਈ ਜਦੋਂ ਇਹ ਲੈ ਕੇ ਆਏ ਸੀ, ਇਹ ਸਾਲ ਦਾ ਸੀਗਾ।
ਠੀਕ ਆ ਜੀ।
ਆਪਾਂ ਦੋ ਦਾ ਸੋਏ ਦੂਜੇ ਸੂਏ ਜਦੋਂ ਸੂਈ ਹੋਈ ਤਾਜੀ ਖੜੀ ਸੀ, ਉਹਦੇ ਬਾਅਦ ਬਾਈ ਲੀਟਰ ਅੱਖੀ ਦੇਖ ਕੇ ਆਏ ਆ ਬਾਈ, ਅੱਖੀ ਦੇਖ ਕੇ ਆਏ ਆ ਦੂਜੇ ਸੂਏ ਦਾ।
ਬਾਈ ਲੀਟਰ ਦੁੱਧ ਦੂਜੇ ਸੂਏ ਦਾ।
ਇਹ ਪਹਿਲੇ ਦਾ ਸੀ ਬਾਈ।
ਠੀਕ ਆ, ਇੱਥੇ ਹੀ ਖੜੀ ਆ ਆਪਣੀ।
ਨਾ ਆਪਣੇ ਹਾਂ ਮਿੱਤਰ ਲਈ ਵੀ ਖੜੇ ਆ, ਜਦੋਂ ਮਰਜ਼ੀ ਦਿਖਾ ਵੀ ਦੇਵਾਂਗੇ ਬਾਈ।
ਆ ਬਾਈ ਕਹਿੰਦਾ ਦਿਖਾ ਵੀ ਦੇਵਾਂਗੇ। ਤੇ ਇੱਕ ਗੱਲ ਹੋਰ ਦੱਸਦਾ ਨਾ, ਕੱਟਾ ਆ ਗਿਆ ਸੱਜਣੋ ਜੈਡ ਬਲੈਕ, ਪੂੰਜੜ ਤੱਕ ਦੋ ਚਾਰ ਵਾਲ ਜ਼ਰੂਰ ਹੋ ਸਕਦੇ ਨੇ ਵਾਈਟ, ਪਰ ਨਸਲ ਬਰੀਡ 'ਚ ਚੰਗਾ ਹਰੇਕ ਪੱਖ ਤੋਂ।
ਨਾ ਨਾ ਬਾਈ ਜਮ
ਜਿਵੇਂ ਬਾਈ ਨੇ ਦੱਸਿਆ ਮਾਂ ਵਾਲੇ ਪੱਖ ਤੋਂ ਵੀ ਚੰਗਾ ਤੇ ਫਾਦਰ ਸਾਈਡ ਵਾਲੇ ਪੱਖ ਤੋਂ ਵੀ ਚੰਗਾ ਆ ਗਿਆ ਬਾਈ।
ਹਾਂ ਬਾਈ, ਹਾਂ ਹਾਂ ਬਾਈ, ਜਵਾਕ ਖੋਲ।
ਛੱਡਣ ਲੱਗ ਗਏ ਮੱਝਾਂ ਦੇ।
ਆਪਾਂ ਪਹਿਲਾਂ ਇਸੇ ਛੱਡਿਆ ਇਸੇ ਮੱਝ ਤੇ, ਪਹਿਲੀ ਵਾਰੀ ਛੱਡਿਆ ਸੀ ਅਠਾਰਾਂ ਉੱਨੀ ਮਹੀਨੇ ਦਾ, ਪਹਿਲੇ 'ਚ ਹੀ ਗੱਭਣ ਰਹੀ ਬਾਈ, ਇੱਕੀਵੇਂ ਦਿਨ ਉਹ ਗੱਭਣ ਰਲ ਗਈ ਸੀ।
ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਜੀ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਬਾਈ ਮੁੱਲ ਤਾਂ ਕੋਈ ਮਰ ਜਾਏ ਉਹਦਾ ਢਾਈ ਲੱਖ ਰੁਪਇਆ ਕਰ ਦਿਆਂਗੇ। ਉਰੇ ਵੀ ਬਹੁਤ ਵਧੀਆ ਲੱਗੀ ਜਾਂਦਾ ਸੀ, ਪਰ ਐ ਵੀ ਆਨਲਾਈਨ ਵੇਚ ਦਾਂਗੇ।
ਠੀਕ ਹੈ ਗੱਲ।
ਹਾਂ,
ਹਾਂ, ਉਰਲੇ ਬੰਨੇ ਹੋ ਜਾ, ਇੱਥੋਂ ਦਿਖਾ ਦੇ ਕਰੀ ਸਮਾਰ ਕੇ। ਆਪਾਂ ਕਿੰਨੇ ਪੈਸੇ ਲਵਾਂਗੇ ਇਹਦੇ ਅੱਜ?
ਇਹ ਦੋ ਚਾਲੀ ਦਾ ਦੇ ਦਾਂਗੇ ਬਾਈ।
ਦੋ ਲੱਖ ਤੇ ਚਾਲੀ ਹਜ਼ਾਰ ਦਾ, ਥੋੜਾ ਬੜਾ ਮਾਨਤਾਨ ਆਏਗਾ ਭਰਾ ਦਾ ਕਰ ਦਾਂਗੇ।
ਵਾਹ ਬਾਈ, ਢਾਈ ਮੰਗਿਆ ਦੀ ਤੇਰੇ ਕਰਕੇ ਮਾਨਤਾ ਨਹੀਂ ਕਹੇ ਆਪਾਂ ਨੇ।
ਠੀਕ ਹੈ ਗੱਲ। ਆ ਥੋੜੀ ਬਹੁਤੀ ਛੋਟ ਛੱਪਾ, ਬਾਕੀ ਨੰਬਰ ਬਾਈ ਦਾ ਮਿਲਿਆ ਲਓ, ਕੋਈ ਗੱਲ ਨਹੀਂ, ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ ਜੋੜੇ ਚ ਹੋ ਜਾਊਗਾ।
ਹਾਂ, ਉਹ ਮੌਕੇ ਤੇ ਆ। ਹਾਂ, ਜੋੜੇ ਚੋਂ ਕਰ ਲਾਂਗੇ ਬਾਈ।
ਆ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਬਾਈ ਅਠਾਨਵੇਂ ਪੰਜ ਸੌ ਛਪੰਜਾ ਗਿਆਰਾਂ ਅੱਠ ਸੌ ਇੱਕੀ,
ਅਠਾਨਵੇਂ ਪੰਜ ਸੌ ਛਪੰਜਾ ਗਿਆਰਾਂ ਅੱਠ ਸੌ ਇੱਕੀ, ਪਿੰਡ ਧਰਮਗੜ੍ਹ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਗਿਆਰਾਂ ਅੱਠ। ਹਾਂ ਹਾਂ ਬਾਈ।
ਇਹ ਦੋਏ ਪਸ਼ੂਆਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।